ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੇਰੀ ਵੀਡੀਓ ਖਾਸ ਕਰਕੇ ਨੌਜਵਾਨ ਲੜਕਿਆਂ ਵਾਸਤੇ, ਨੌਜਵਾਨ ਮੁੰਡਿਆਂ ਵਾਸਤੇ, ਬੱਚਿਆਂ ਵਾਸਤੇ ਹੈ। ਔਰ ਜੋ ਮੈਂ ਫੀਲ ਕੀਤਾ ਜਗਤ ਦੇ ਅੰਦਰ, ਆ ਸੱਜੇ ਖੱਬੇ ਦੁਨੀਆਦਾਰੀ ਦੇ ਅੰਦਰ ਵਿਚਰਦਿਆਂ, ਉਸ ਫੀਲਿੰਗ ਨੂੰ ਲੈ ਕੇ ਜੋ ਮੇਰੇ ਅੰਦਰ ਵਿਚਾਰ ਬਣੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ। ਜਦੋਂ ਲੜਕੀ ਵਾਲੇ ਵਿਚੋਲੇ ਦੇ ਨਾਲ ਗੱਲ ਕਰਦੇ ਨੇ, ਲੜਕੀ ਵਾਲੇ ਲੜਕੇ ਨੂੰ ਵੇਖਣ ਆਉਂਦੇ ਨੇ, ਉਦੋਂ ਰੀੜ੍ਹ ਦੀ ਹੱਡੀ ਵਰਗਾ ਜਿਹੜਾ ਇੱਕ ਫਾਰਮੂਲਾ ਹੈ ਨਾ, ਇੱਕ ਸਵਾਲ ਹੈ, ਉਹ ਇਹ ਸਵਾਲ ਹੁੰਦਾ ਹੈ ਵੀ ਬੱਚੇ ਦਾ, ਲੜਕੇ ਦਾ ਕਾਰੋਬਾਰ ਕੀ ਹੈ, ਇਹਦਾ ਬਿਜ਼ਨਸ ਕੀ ਹੈ। ਅਗਰ ਤੁਸੀਂ ਕਹੋ ਵੀ ਜੌਬ ਕਰਦਾ ਹੈ, ਤੇ ਪ੍ਰਸ਼ਨ ਆਏਗਾ ਵੀ ਜੌਬ ਕਰਦਾ ਕੀ ਹੈ, ਇਹਦੀ ਕਮਾਈ ਕਿੰਨੀ ਹੈ, ਪਤਾ ਹੁੰਦਾ ਹੈ, ਕਾਮਨ ਗੱਲਾਂ ਨੇ। ਜੇ ਮੰਨ ਲਓ ਵਿਚੋਲਾ ਪ੍ਰਸ਼ਨ ਕਰਦਾ ਹੈ ਜਾਂ ਲੜਕੀ ਵਾਲੇ ਪ੍ਰਸ਼ਨ ਕਰਦੇ ਨੇ ਵੀ ਕਮਾਈ ਦਾ ਜ਼ਰੀਆ ਕੀ ਹੈ, ਤੇ ਤੁਸੀਂ ਇਹ ਗੱਲ ਕਹੋ ਵੀ ਮੈਂ ਸੋਹਣਾ ਬੜਾ। ਉਹ ਕਹਿਣਗੇ ਠੀਕ ਹੈ, ਸੋਹਣਾ ਹੈ, ਦਿਸ ਰਿਹਾ ਹੈ, ਅੱਖਾਂ ਵੇਖ ਰਹੀਆਂ ਨੇ, ਪਰ ਪ੍ਰਸ਼ਨ ਇਹ ਨਹੀਂ ਹੈ। ਪ੍ਰਸ਼ਨ ਇਹ ਹੈ ਵੀ ਸਾਧਨ ਕੀ ਹੈ, ਪੈਸੇ ਦਾ ਸਾਧਨ ਕੀ ਹੈ। ਤੁਸੀਂ ਕਹੋ ਵੀ ਮੇਰੀ ਪਰਸਨੈਲਿਟੀ ਚੰਗੀ, ਉਹ ਕਹਿਣਗੇ ਪ੍ਰਸ਼ਨ ਇਹ ਵੀ ਨਹੀਂ ਹੈ, ਪ੍ਰਸ਼ਨ ਇਹ ਹੈ ਵੀ ਕਮਾਈ ਦਾ ਸਾਧਨ ਕੀ ਹੈ। ਅਗਰ ਵਿਚੋਲਾ ਮਨਾ ਕਰਕੇ ਚਲਾ ਜਾਂਦਾ ਹੈ, ਲੜਕੀ ਵਾਲੇ ਮਨਾ ਕਰਕੇ ਚਲੇ ਜਾਂਦੇ ਨੇ, ਤੇ ਫਿਰ ਨੌਜਵਾਨ ਬੱਚੇ ਅੰਦਰੋਂ ਕਦੇ-ਕਦੇ ਨਾ ਟੁੱਟ ਜਾਂਦੇ ਨੇ। ਔਰ ਉਹ ਟੁੱਟੇ ਹੋਏ ਦਿਲ ਦੇ ਅੰਦਰ ਬੜੀ ਤਰ੍ਹਾਂ ਦੇ ਇਮੋਸ਼ਨ ਪੈਦਾ ਹੁੰਦੇ ਨੇ, ਦੁੱਖ ਕਲੇਸ਼ ਪੈਦਾ ਹੁੰਦੇ ਨੇ, ਵਿਚਾਰਾਂ ਬਣਦੀਆਂ ਨੇ, ਵਿਚਾਰਾਂ ਮਿਟਦੀਆਂ ਨੇ। ਉਹਨਾਂ ਸਾਰੀਆਂ ਗੱਲਾਂ ਦੇ ਪਿੱਛੇ ਇੱਕ ਗੱਲ ਖਲੋਤੀ ਹੈ ਵੀ ਲੜਕੀ ਵਾਲੇ ਆਏ ਸਨ, ਮਨਾ ਕਰਕੇ ਚਲੇ ਗਏ ਨੇ, ਪਤਾ ਨਹੀਂ ਕਿਉਂ ਮਨਾ ਕਰਕੇ ਚਲੇ ਗਏ ਨੇ। ਹੁਣ ਮੈਂ ਇੱਥੇ ਇੱਕ ਛੋਟੀ ਜਿਹੀ ਗੱਲ ਕਵਾਂ ਵੀ ਲੜਕੀ ਵਾਲੇ ਪ੍ਰਸ਼ਨ ਕਰਨ ਵੀ ਕਿਉਂ ਨਾ। ਮੰਨ ਲਓ ਲੜਕੀ ਇੱਕ ਚੰਗੇ ਪਰਿਵਾਰ ਦੇ ਅੰਦਰ ਜਨਮ ਲੈ ਕੇ ਆਈ, ਉਸ ਪਰਿਵਾਰ ਦੇ ਅੰਦਰ ਉਹ ਖੇਡੀ ਪਲੀ, ਉਹਦੇ ਸ਼ੌਂਕ ਪੂਰੇ ਹੋਏ, ਉਹਦੇ ਬਾਪੂ ਨੇ, ਉਹਦੇ ਪਿਤਾ ਨੇ ਉਹਦੇ ਸ਼ੌਂਕ ਪੂਰੇ ਕੀਤੇ, ਵੱਡਿਆਂ ਭਰਾਵਾਂ ਨੇ, ਭੈਣਾਂ ਨੇ ਉਹਦੇ ਸ਼ੌਂਕ ਪੂਰੇ ਕੀਤੇ, ਮਾਂ-ਬਾਪ ਨੇ ਕੀਤੇ। ਹੁਣ ਜਦੋਂ ਲੜਕੀ ਨੇ ਵਿਆਹੀ ਜਾਣਾ ਹੈ, ਅਗਲੇ ਘਰ ਦੇ ਅੰਦਰ ਜਾਣਾ ਹੈ, ਤਾਂ ਐਸਾ ਤੇ ਨਹੀਂ ਹੈ ਨਾ ਕਿ ਉਹ ਲੜਕੀ ਨੂੰ ਕਿਸੇ ਗਰੀਬ ਦੇ ਨਾਲ ਤੋਰ ਦੇਣਗੇ ਵੀ ਇਹ ਸੋਹਣਾ ਬੜਾ ਹੈ ਜਾਂ ਇਹਦਾ ਕੱਦ ਚੰਗਾ ਹੈ ਜਾਂ ਇਹਦਾ ਸੁਹੱਪਣ ਚੰਗਾ ਹੈ, ਰੂਪ ਰੰਗ ਚੰਗਾ ਹੈ, ਐਸਾ ਤੇ ਨਹੀਂ ਹੈ ਨਾ। ਉਦੋਂ ਸਭ ਤੋਂ ਪਹਿਲਾਂ ਇਹ ਵੇਖਿਆ ਜਾਣਾ ਹੈ ਵੀ ਸਾਡੀ ਲੜਕੀ ਦੂਜੇ ਘਰ ਦੇ ਅੰਦਰ ਜਾ ਕੇ ਰੋਟੀ ਸੌਖੀ ਖਾ ਸਕੇਗੀ ਜਾਂ ਨਹੀਂ, ਉਹਨੂੰ ਕੱਪੜੇ ਜੁੱਤੀ ਦੀ ਸਹੂਲਤ ਮਿਲ ਸਕੇਗੀ ਜਾਂ ਨਹੀਂ। ਠੀਕ ਹੈ, ਦੁਨੀਆਦਾਰੀ ਦੇ ਅੰਦਰ ਇਕਸਾਰਤਾ ਨਹੀਂ ਹੈ। ਇੱਥੇ ਅਮੀਰੀ ਵੀ ਬੜੀ ਹੈ, ਇੱਕ ਤੋਂ ਇੱਕ ਅਮੀਰ ਤਰੀਨ ਲੋਕ ਪਏ ਨੇ ਇੱਥੇ, ਇੱਕ ਤੋਂ ਇੱਕ ਗਰੀਬ ਪਏ ਨੇ, ਠੀਕ ਹੈ। ਪਰ ਜਦੋਂ ਵੀ ਕੋਈ ਸੰਬੰਧ ਜੋੜਦਾ ਹੈ, ਉਹ ਤਕਰੀਬਨ ਤਕਰੀਬਨ ਆਪਣੇ ਪੈਰਲਲ, ਆਪਣੇ ਬਰਾਬਰ ਦਾ ਰਿਸ਼ਤਾ ਤੇ ਲੱਭਦਾ ਹੈ ਨਾ, ਵੀ ਜਿਸ ਤਰ੍ਹਾਂ ਦੇ ਸੁੱਖ ਦੇ ਸਾਧਨ ਮੇਰੇ ਘਰ ਦੇ ਅੰਦਰ ਮੇਰੇ ਬੱਚੇ ਨੂੰ ਮਿਲੇ ਨੇ, ਇਸ ਤਰ੍ਹਾਂ ਦੇ ਸੁੱਖ ਦੇ ਸਾਧਨ ਅਗਲੇ ਘਰ ਦੇ ਅੰਦਰ ਵੀ ਇਹਨੂੰ ਉਪਲਬਧ ਹੋ ਸਕਣ, ਇਹਨੂੰ ਮਿਲ ਸਕਣ। ਤੋ ਖੈਰ, ਤੁਹਾਡੀ ਆਮਦਨ ਕੀ ਹੈ, ਇਹ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਕਮਾਈ ਕੀ ਕਰ ਰਹੇ ਹੋ, ਇਹ ਜਰੀਆ ਕੀ ਹੈ, ਇਹਨੂੰ ਬਣਾਓ ਔਰ ਉਹ ਸਮੇਂ ਤੋਂ ਪਹਿਲਾਂ ਪਹਿਲਾਂ ਬਣਾਓ। ਤੁਹਾਡੀ ਜੌਬ ਕੀ ਹੈ, ਤੁਸੀਂ ਜੇਬ ਦੇ ਅੰਦਰ ਆਪਣਾ ਪਰਸ ਰੱਖਦੇ ਹੋ, ਪਰਸ ਦੇ ਅੰਦਰ ਪੈਸਾ ਕਿੰਨਾ ਰਹਿੰਦਾ ਹੈ, ਇਹ ਸਾਰੀਆਂ ਗੱਲਾਂ ਨੋਟ ਕੀਤੀਆਂ ਜਾਣੀਆਂ ਨੇ। ਔਰ ਨੋਟ ਕਰਕੇ ਉਹ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਆਪਣੇ ਆਪ ਨੂੰ ਪ੍ਰਪੇਅਰ ਰੱਖੋ, ਤਿਆਰ ਰੱਖੋ, ਤਾਂ ਕਿ ਜਦੋਂ ਕੋਈ ਆਵੇ ਤੇ ਜੋ ਉਹ ਸੋਚ ਕੇ ਆਏ ਨੇ, ਅਸੀਂ ਉਹਨਾਂ ਦੀ ਸੋਚ ਤੋਂ ਅਗਲਾ ਜਵਾਬ ਦੇ ਸਕੀਏ। ਅਗਰ ਉਹਨਾਂ ਦੀ ਸੋਚ ਇਹ ਵੀ ਬੱਚਾ ਮੁੰਡਾ ਪੰਜਾਹ ਹਜ਼ਾਰ ਕਮਾਉਂਦਾ ਹੈ, ਤੇ ਮੈਂ ਕਹਿ ਸਕਾਂ ਜੀ ਮੈਂ ਅੱਸੀ ਕਮਾ ਰਿਹਾ, ਮੈਂ ਕਹਿ ਸਕਾਂ ਜੀ ਮੈਂ ਲੱਖ ਕਮਾ ਰਿਹਾ, ਮੈਂ ਇਸ ਤੋਂ ਵੀ ਜ਼ਿਆਦਾ ਕਮਾ ਰਿਹਾ। ਤੁਹਾਡਾ ਕੱਦ ਆਮ ਨਾਲੋਂ, ਸਧਾਰਨ ਨਾਲੋਂ ਥੋੜ੍ਹਾ ਬਹੁਤ ਛੋਟਾ ਹੋਏਗਾ ਤੇ ਚੱਲੇਗਾ, ਉਹਦੇ ਨਾਲ ਕੰਪਰੋਮਾਈਜ਼ ਹੋ ਜਾਏਗਾ। ਪਰ ਜੇ ਕਿਧਰੇ ਆਮਦਨ ਘੱਟ ਹੈ ਨਾ, ਉਹਦੇ ਨਾਲ ਕੰਪਰੋਮਾਈਜ਼ ਹੋਣਾ ਮੁਸ਼ਕਲ ਹੈ। ਜੇ ਤੁਸੀਂ ਗਰੀਬ ਹੋ, ਉੱਥੇ ਕੋਈ ਚਾਹਵੇ ਵੀ ਮੈਂ ਕੋਆਪਰੇਟ ਕਰਾਂ ਤੇ ਮੁਸ਼ਕਲ ਹੈ। ਤੁਹਾਡਾ ਮੂੰਹ ਮੱਥਾ, ਤੁਹਾਡਾ ਨਕਸ਼ੋ ਨਿਗਾਰ, ਤੁਹਾਡੀ ਚਮੜੀ ਦਾ ਰੰਗ ਢੰਗ ਇਹ ਥੋੜ੍ਹਾ ਬਹੁਤਾ ਸਧਾਰਨ ਹੈ, ਬਹੁਤ ਜ਼ਿਆਦਾ ਤੁਸੀਂ ਸੁਨੱਖੇ ਨਹੀਂ ਹੋ, ਚੱਲੇਗਾ। ਪਰ ਜੇ ਤੁਹਾਡੀ ਇਕਨੋਮਿਕਲੀ ਤੰਗੀ ਹੈ, ਜੇ ਤੁਸੀਂ ਬਿਜ਼ਨਸ ਦੇ ਅੰਦਰ ਥੋੜ੍ਹਾ ਪਿੱਛੇ ਹੋ, ਉਹ ਨਹੀਂ ਚੱਲੇਗਾ। ਇੱਥੇ ਕੋਈ ਤੁਹਾਡੇ ਨਾਲ ਕੋਆਪਰੇਟ ਨਹੀਂ ਕਰੇਗਾ। ਖੈਰ, ਇਸ ਤੋਂ ਅੱਗੇ ਚੱਲਣਾ, ਬੜੀਆਂ ਸਧਾਰਨ ਗੱਲਾਂ ਨੇ। ਤੁਹਾਡਾ ਨੱਕ ਚੌੜਾ ਹੋਵੇ, ਅੱਖ ਛੋਟੀ ਹੋਵੇ, ਰੰਗ ਕਾਲਾ ਹੋਵੇ, ਇਹ ਵੀ ਚੱਲੇਗਾ। ਪਰ ਮਸਲਾ ਇਹ ਹੈ ਵੀ ਇਹਨਾਂ ਚੀਜ਼ਾਂ ਦੇ ਮਗਰ ਤੁਹਾਡੇ ਕੋਲ ਜ਼ਮੀਨ ਕਿੰਨੀ ਹੈ, ਕਾਰੋਬਾਰ ਕਿੰਨਾ ਹੈ, ਤੁਹਾਡੀ ਜੌਬ ਕਿਸ ਤਰ੍ਹਾਂ ਦੀ ਹੈ, ਤੁਹਾਡੀ ਕਮਾਈ ਕਿਸ ਤਰ੍ਹਾਂ ਦੀ ਹੈ, ਇਹ ਪਹਿਲਾਂ ਵੇਖਿਆ ਜਾਣਾ ਹੈ, ਕਿਉਂਕਿ ਰੀੜ੍ਹ ਦੀ ਹੱਡੀ ਹੈ ਜਿਹੜੀ, ਉਹ ਤੁਹਾਡੀ ਆਮਦਨ ਹੈ। ਇਹ ਗੱਲ ਕਹਿਣ ਨੂੰ ਹੈ ਵੀ ਦੋ ਰੋਟੀਆਂ ਦਾ ਮਸਲਾ ਹੈ, ਇਹ ਗੱਲ ਕਹਿਣ ਨੂੰ ਹੈ। ਮੈਂ ਕਿਸੇ ਵਕਤ ਇਹਦੇ ਉੱਤੇ ਵੀਡੀਓ ਬਣਾਵਾਂਗਾ, ਦੋ ਰੋਟੀਆਂ ਦੇ ਮਗਰ ਬਹੁਤ ਕੁਝ ਛਿਪਿਆ ਹੁੰਦਾ ਹੈ। ਖੈਰ, ਤੁਸੀਂ ਆਪਣੇ ਆਪ ਨੂੰ ਸਟੈਂਡ ਕਰੋ, ਆਪਣਾ ਕੋਈ ਗੋਲ ਬਣਾਓ, ਉਹਨੂੰ ਜਨੂੰਨ ਦੇ ਨਾਲ ਮਿਹਨਤ ਕਰੋ ਤਾਂ ਕਿ ਸਟੈਂਡ ਹੋ ਸਕੋ, ਆਪਣੇ ਆਪ ਨੂੰ ਆਪਣੇ ਪੈਰਾਂ ਦੇ ਉੱਤੇ ਤੁਸੀਂ ਖੜ੍ਹੇ ਕਰ ਸਕੋ। ਆਪਣਿਆਂ ਸੱਜਣਾਂ ਦੀ, ਮਿੱਤਰਾਂ ਦੀ, ਦੋਸਤਾਂ ਦੀ ਹੈਲਪ ਲਓ, ਉਹਨਾਂ ਨੂੰ ਹੈਲਪ ਦਿਓ। ਰਿਸ਼ਤੇਦਾਰਾਂ ਦੀ ਮਦਦ ਲਓ, ਉਹਨਾਂ ਨੂੰ ਮਦਦ ਦਿਓ। ਇੱਕ ਦੂਜੇ ਦਾ ਹੱਥ ਫੜ ਕੇ ਅੱਗੇ ਵਧਣ ਦਾ, ਅੱਗੇ ਤੁਰਨ ਦਾ ਯਤਨ ਕਰੋ। ਆਪਣੇ ਆਪ ਨੂੰ ਸਟੈਂਡ ਕਰੋ, ਆਪਣੇ ਆਪ ਨੂੰ ਸਟੇਬਲ ਕਰੋ, ਆਪਣੇ ਆਪ ਨੂੰ ਇਕਨੋਮਿਕਲੀ ਬਲਵਾਨ ਕਰੋ, ਤਾਕਤਵਰ ਬਣਾਓ।
ਮੇਰੀਆਂ ਗੱਲਾਂ ਹੋ ਸਕਦਾ ਹੈ ਕਈਆਂ ਨੂੰ ਨਾ ਸਿਖਾਉਣ, ਪਰ ਸਮਾਜ ਦੇ ਅੰਦਰ ਜੋ ਹੋ ਰਿਹਾ ਹੈ ਨਾ ਅੱਜ, ਦੁਨੀਆਦਾਰੀ ਦੇ ਅੰਦਰ ਜੋ ਨਜ਼ਰ ਆ ਰਿਹਾ ਹੈ ਨਾ, ਉਹ ਇਹੀ ਕੁਝ ਹੀ ਨਜ਼ਰ ਆ ਰਿਹਾ ਹੈ। ਠੀਕ ਹੈ, ਕਿਧਰੇ ਮੇਰੀਆਂ ਗੱਲਾਂ ਸਾਰਿਆਂ ਨੂੰ ਨਾ ਵੀ ਸਿਖਾਉਣ, ਕੋਈ ਗੱਲ ਨਹੀਂ, ਪਰ ਤੁਸੀਂ ਸੱਜੇ ਵੇਖੋ, ਖੱਬੇ ਵੇਖੋ, ਆਪਣੇ ਆਪ ਨੂੰ ਵੇਖੋ, ਆਪਣੇ ਰਿਸ਼ਤੇਦਾਰਾਂ ਨੂੰ ਵੇਖੋ, ਸੱਜਣਾ ਮਿੱਤਰਾਂ ਨੂੰ ਵੇਖੋ, ਇਹ ਗੱਲ ਕਾਮਨ ਹੈ ਔਰ ਇਹ ਪ੍ਰਸ਼ਨ ਕਾਮਨ ਹੈ ਵੀ ਮੁੰਡਾ ਕਰਦਾ ਕੀ, ਮੁੰਡੇ ਦੀ ਕਮਾਈ ਕੀ ਹੈ। ਖੈਰ, ਇਸ ਦੁਨੀਆ ਦੇ ਅੰਦਰ ਨਾ ਪਰਸੂ ਨੂੰ ਕੋਈ ਨਹੀਂ ਪੁੱਛਦਾ, ਪਰਸਰਾਮ ਨੂੰ ਸਾਰੇ ਚੁੱਕ ਚੁੱਕ ਕੇ ਸਲਾਮਾਂ ਕਰਦੇ ਨੇ। ਇੱਕ ਕਹਾਵਤ ਹੈ ਹਿੰਦੀ ਦੇ ਅੰਦਰ ਵੀ ਇਸ ਮਾਇਆ ਕੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਇੱਥੇ ਪਰਸੂ ਦੀ ਕੋਈ ਕਦਰ ਨਹੀਂ ਹੈ, ਪਰਸਰਾਮ ਨੂੰ ਸਾਰੇ ਸਲਾਮਾਂ ਕਰਦੇ ਨੇ। ਪਰਸਰਾਮ ਦੇ ਨਾਲ ਸੁਨੱਖੀਆਂ ਧੀਆਂ ਵਿਆਹੁਣ ਵਾਸਤੇ ਤਿਆਰ ਨੇ, ਪਰਸਰਾਮ ਦੇ ਨਾਲ ਉੱਚੀਆਂ ਲੰਮੀਆਂ ਧੀਆਂ ਵਿਆਹੁਣ ਵਾਸਤੇ ਤਿਆਰ ਨੇ। ਪਰ ਜੇ ਤੁਸੀਂ ਪਰਸੂ ਹੋ, ਪਰ ਉੱਚੇ ਲੰਮੇ ਹੋ, ਸੋਹਣੇ ਸੁਨੱਖੇ ਹੋ, ਕੋਈ ਕਦਰ ਨਹੀਂ ਤੁਹਾਡੇ ਪਰਸੂ ਹੋਣ ਦੀ। ਖੈਰ, ਪੈਸੇ ਵਾਲੇ ਦੀ ਰਿਸ਼ਤਿਆਂ ਦੇ ਨਾਤਿਆਂ ਦੇ ਅੰਦਰ ਕਦਰ ਹੈ, ਫਰੈਂਡ ਸਰਕਲ ਦੇ ਅੰਦਰ ਕਦਰ ਹੈ, ਤੁਹਾਡੇ ਸਹੁਰਿਆਂ ਦੇ ਅੰਦਰ ਕਦਰ ਹੈ। ਤੇ ਜੇ ਕਿਧਰੇ ਚਲੋ ਕੋਈ ਸਬੱਬ ਬਣ ਗਿਆ ਵੀ ਤੁਸੀਂ ਪਰਨਾਏ ਗਏ, ਤੁਸੀਂ ਵਿਆਹੇ ਗਏ, ਤੇ ਸਹੁਰਿਆਂ ਦੇ ਅੰਦਰ ਵੀ ਉਹ ਮਾਣ ਸਤਿਕਾਰ ਤੁਹਾਨੂੰ ਨਹੀਂ ਮਿਲੇਗਾ। ਸਹੁਰੇ ਘਰ ਦੇ ਅੰਦਰ ਕਿਧਰੇ ਉਹ ਤੁਹਾਨੂੰ ਇਗਨੋਰ ਕਰਨਗੇ ਔਰ ਆਪਣੇ ਨਾਲ ਨਹੀਂ ਹੋਇਆ ਦੂਜੇ ਨਾਲ ਵੇਖੋ, ਕਈਆਂ ਪਾਸਿਆਂ ਤੋਂ ਇਹ ਖਬਰਾਂ ਮਿਲ ਜਾਣਗੀਆਂ ਤੁਹਾਨੂੰ, ਤੁਹਾਡਾ ਸਹੁਰਾ ਪਰਿਵਾਰ ਵੀ ਇਗਨੋਰ ਕਰੇਗਾ, ਅਣਦੇਖਿਆ ਕਰੇਗਾ, ਫਿਰ ਤੁਸੀਂ ਬੇਇੱਜ਼ਤ ਹੋਵੋਗੇ ਉੱਥੇ। ਇਹਦੇ ਨਾਲੋਂ ਜ਼ਿਆਦਾ ਚੰਗਾ ਹੈ ਵੀ ਆਪਣੇ ਆਪ ਨੂੰ ਸਟੈਂਡ ਕਰਨ ਦੇ ਉੱਤੇ ਜ਼ੋਰ ਲਾਓ ਤਾਂ ਕਿ ਤੁਹਾਨੂੰ ਕੋਈ ਇਗਨੋਰ ਨਾ ਕਰੇ। ਇਸ ਦੁਨੀਆਦਾਰੀ ਦੇ ਅੰਦਰ ਕਹਿਣ ਨੂੰ ਰਿਸ਼ਤੇ ਨਾਤੇ ਨੇ, ਪਰ ਮਾਇਆ ਨੂੰ ਪਹਿਲਾਂ ਪੁੱਛਦੇ ਨੇ। ਕਹਿਣ ਨੂੰ ਮੈਂ ਤੇਰਾ ਮੈਂ ਤੇਰਾ ਬੜੇ ਕਹਿਣ ਵਾਲੇ ਨੇ, ਪਰ ਪਹਿਲਾਂ ਵੇਂਹਦੇ ਨੇ ਤੇਰੇ ਪਰਸ ਦੇ ਅੰਦਰ ਗਰਮੀ ਕਿੰਨੀ ਹੈ, ਮਾਇਆ ਦੀ ਗਰਮੀ ਕਿੰਨੀ ਹੈ। ਖੈਰ, ਮੈਂ ਤਾਂ ਕਰਕੇ ਇਹ ਵੀਡੀਓ ਬਣਾਈ ਕਿਉਂਕਿ ਮੇਰੇ ਕੋਲ ਇੱਕ ਮੈਸੇਜ ਆਇਆ ਸੀ ਕਿਸੇ ਵੀਰ ਦਾ ਬਈ ਵਾਰ-ਵਾਰ ਮੁੰਡੇ ਨੂੰ ਵੇਖਣ ਵਾਸਤੇ ਆਉਂਦੇ ਨੇ, ਇਗਨੋਰ ਕਰਦੇ ਨੇ, ਚਲੇ ਜਾਂਦੇ ਨੇ। ਮੁੰਡਾ ਇੰਨਾ ਬੇਚੈਨੀ ਦੇ ਅੰਦਰ ਹੈ ਕਿ ਹੁਣ ਉਹ ਇਸ ਹਾਲਾਤ ਵਿੱਚ ਹੈ ਵੀ ਆਪਣੇ ਆਪ ਨੂੰ ਮਾਰਨ ਤੱਕ ਦਾ ਉਹ ਫੈਸਲਾ ਕਰ ਰਿਹਾ ਹੈ। ਕਈ ਵਾਰ ਇਸ ਤਰ੍ਹਾਂ ਦੀਆਂ ਹਾਸੋਹੀਣੀਆਂ ਗੱਲਾਂ ਕਰਦਾ ਹੈ, ਡਿੱਗੀਆਂ ਗੱਲਾਂ ਕਰਦਾ ਹੈ, ਢਹਿੰਦੀ ਕਲਾ ਵਾਲੀਆਂ ਗੱਲਾਂ ਕਰਦਾ ਹੈ, ਬੈਠੀਆਂ ਗੱਲਾਂ ਕਰਦਾ ਹੈ ਕਿ ਮੈਂ ਰਹਿ ਕੇ ਕੀ ਕਰਨਾ ਹੈ, ਫਲਾਣਾ ਆਇਆ ਸੀ ਚਲਾ ਗਿਆ, ਫਲਾਣਾ ਆਇਆ ਚਲਾ ਗਿਆ। ਇਹ ਇੱਕ ਨਹੀਂ, ਦੋ ਆਉਣਗੇ ਜਾਣਗੇ, ਚਾਰ ਆਉਣਗੇ ਜਾਣਗੇ, ਦਸ ਆਉਣਗੇ ਜਾਣਗੇ। ਤੁਸੀਂ ਆਪਣੇ ਆਪ ਨੂੰ ਸਟੈਂਡ ਕਰੋ, ਸੱਦਣ ਦੀ ਲੋੜ ਨਹੀਂ ਪਏਗੀ, ਆਵਾਜ਼ ਮਾਰਨ ਦੀ ਲੋੜ ਨਹੀਂ ਪਏਗੀ। ਲੋਕ ਤੁਹਾਨੂੰ ਆਵਾਜ਼ਾਂ ਦੇਣਗੇ, ਆ ਮੈਂ ਰਿਸ਼ਤਾ ਕਰਦਾ, ਤੇਰੇ ਮੁੰਡੇ ਦੇ ਨਾਲ ਕਰਦਾ, ਤੇਰੇ ਨਾਲ ਰਿਸ਼ਤਾ ਕਰਦਾ, ਪਰ ਆ। ਤੁਹਾਡੀ ਉਮਰ ਲੁਕ ਜਾਏਗੀ, ਰੂਪ ਰੰਗ ਰੁਕ ਜਾਏ ਲੁਕ ਜਾਏਗਾ, ਕੱਦ ਕਾਠ ਲੁਕ ਜਾਏਗਾ, ਨਕਸ਼ੋ ਨਿਗਾਰ ਲੁਕ ਜਾਣਗੇ, ਸਭ ਕੁਝ ਪਿੱਛੇ ਰਹਿ ਜਾਣਗੇ, ਪਰਦੇ ਵਿੱਚ ਰਹਿ ਰਹਿ ਜਾਣਗੇ, ਲੁਕ ਜਾਣਗੇ।
ਪਰ ਜੇ ਤੁਹਾਡੀ ਗਰੀਬੀ ਹੈ ਨਾ, ਉਹ ਨਹੀਂ ਲੁਕੇਗੀ। ਆਪਣੀ ਅਮੀਰੀ ਨੂੰ ਬਣਾਓ, ਮਿਹਨਤ ਕਰੋ, ਨੀਅਤ ਦੇ ਨਾਲ ਕਰੋ, ਸੁੱਚੀ ਕਰੋ, ਅੱਗੇ ਵਧਣ ਦਾ ਯਤਨ ਕਰੋ ਤਾਂ ਕਿ ਹੱਸਦੇ ਵਸਦੇ ਰਹੋ, ਚੰਗੇ ਰਿਸ਼ਤੇ ਨਾਤੇ ਤੁਹਾਡੇ ਬਣ ਪਾਉਣ। ਮੈਂ ਇਹ ਵੀਡੀਓ ਆਪਣੇ ਨੌਜਵਾਨ ਬੱਚਿਆਂ ਵਾਸਤੇ ਖਾਸ ਕਰਕੇ ਕਿ ਬੱਚੇ ਵਿਹਲੇ ਬਹਿ ਕੇ ਗੇਮਾਂ ਖੇਡ ਕੇ ਆਪਣਾ ਸਮਾਂ ਬਰਬਾਦ ਨਾ ਕਰਨ, ਤਾਸ਼ ਖੇਡ ਕੇ ਆਪਣਾ ਸਮਾਂ ਬਰਬਾਦ ਨਾ ਕਰਨ, ਇੱਕ ਦੂਜੇ ਦੇ ਨਾਲ ਮਗਜ਼ਮਾਰੀ ਕਰਕੇ, ਗਲੀਆਂ ਦੇ ਅੰਦਰ ਚੱਕਰ ਮਾਰ ਕੇ, ਸ਼ਹਿਰ ਦੇ ਅੰਦਰ ਸਮਾਂ ਪਾਸ ਕਰਕੇ ਆਪਣੇ ਸਮੇਂ ਨੂੰ ਬਰਬਾਦ ਨਾ ਕਰਨ। ਯਤਨ ਕਰੋ, ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਇੱਕ ਸਮਾਂ ਆਏਗਾ ਜਦੋਂ ਤੁਸੀਂ ਦੌੜਨਾ ਸ਼ੁਰੂ ਕਰ ਦੋਗੇ। ਪਰ ਜੇ ਯਤਨ ਕਰੋਗੇ ਤਾਂ। ਯਤਨ ਕਰੋ ਆਪਣੇ ਆਪ ਨੂੰ ਸਟੈਂਡ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।